ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਸਿਆਣੇ ਕਹਿੰਦੇ ਆ ਵੀ ਪਹਿਲਾਂ ਪੇਟ ਪੂਜਾ ਤੇ ਫਿਰ ਕੰਮ ਦੂਜਾ, ਹਨਾ। ਤੇ ਮੈਂ ਆਖਿਆ ਚਲੋ ਆਪਾਂ ਪਹਿਲਾਂ ਪੇਟ ਪੂਜਾ ਕਰ ਲਈਏ ਤੇ ਕੰਮ ਕੁੰਮ ਤਾਂ ਹੁੰਦੇ ਹੀ ਰਹਿਣੇ ਆ, ਕੰਮ ਤਾਂ ਮੁੱਕਦੇ ਹੀ ਨਹੀਂ ਬੰਦੇ ਦੇ, ਜਿਉਂਦੇ ਜੀ ਦੇ ਤਾਂ ਮੁੱਕਦੇ ਨਹੀਂ, ਹਨਾ। ਜਦੋਂ ਚਲਿਆ ਜਾਂਦਾ ਬੰਦਾ ਛੱਡ ਕੇ, ਉਦੋਂ ਸਾਰਾ ਕੁਛ ਹੀ ਮੁੱਕ ਜਾਂਦਾ, ਹਨਾ। ਤੇ ਆਹ ਲਓ ਜੀ, ਆਪਾਂ ਚੱਕਿਆ ਘਿਓ ਪਾ ਲਿਆ ਦੇਸੀ ਵਿੱਚ, ਤੇ ਭਾਈ ਇੱਕ ਤੇਜ ਪੱਤਾ ਪਾ ਲਿਆ ਤੇ ਵਿੱਚ ਪਾ ਲਿਆ ਪਿਆਜ਼ ਤੇ ਵਿੱਚ ਪਾ ਲਏ ਟਮਾਟਰ ਟਮੂਟਰ ਤੇ ਲਟਰ ਪਟਰ, ਮੈਂ ਕਹਿੰਦੀ ਹਾਂ ਲਸਣ ਵਗੈਰਾ। ਤੇਜ ਪੱਤੇ ਤੋਂ ਮੇਰੇ ਯਾਦ ਆ ਜਾਂਦਾ, ਮੈਂ ਇੱਕ ਰੀਲ ਪਾਤੀ, ਮੈਂ ਆਖਿਆ ਵੀ ਜੇ ਕਿਸੇ ਦੇ ਦੰਦ ਪੀਲੇ ਆ ਨਾ, ਤਾਂ ਤੁਸੀਂ ਤੇਜ ਪੱਤੇ ਦਾ ਮੰਜਣ ਕਰਿਆ ਕਰੋ। ਠੀਕ ਹੈ ਜੀ, ਤੇਜ ਪੱਤਾ ਅਗਰ ਆਪਾਂ ਰਗੜ ਕੇ ਇਹਦਾ ਮੰਜਣ ਕਰਦੇ ਆ ਨਾ ਚੰਗੀ ਤਰ੍ਹਾਂ, ਇਹਦਾ ਮਤਲਬ ਪਾਊਡਰ ਬਣਾ ਕੇ, ਤੇ ਇਹਦੇ ਨਾਲ ਦੰਦ ਚਿੱਟੇ ਹੋ ਜਾਂਦੇ ਨੇ ਵਧੀਆ ਆਪਣੇ। ਤੇ ਮੈਨੂੰ ਇੱਕ ਬੰਦੇ ਨੇ ਕਮੈਂਟ ਮਾਰਿਆ, ਭਾਈ ਨੇ ਵਿਚਾਰੇ ਨੇ, ਹਨਾ, ਉਹ ਕਈ ਵੀਰ ਵੀ ਬਹੁਤ ਸਿਆਣੇ ਹੁੰਦੇ ਆ। ਕਹਿੰਦਾ, ਮੈਡਮ ਜੀ, ਤੁਸੀਂ ਆਪ ਤਾਂ ਮੁੱਲ ਦੇ ਲਵਾਈ ਬੈਠੇ ਹੋ ਦੰਦ, ਤੇ ਕਹਿੰਦਾ ਲੋਕਾਂ ਨੂੰ ਕਹਿੰਦੇ ਹੋ ਤੇਜ ਪੱਤੇ ਨਾਲ ਮੰਜਣ ਕਰਿਆ ਕਰੋ। ਵੀ ਤੇਰਾ ਭਲਾ ਹੋ ਜੇ, ਮੈਂ ਕਿਹਾ। ਤੇ ਮੈਂ ਆਖਿਆ ਮੈਂ ਕਦੇ ਇਹੋ ਜਿਹਾ ਕੰਮ ਨਹੀਂ ਕੀਤਾ ਹੈਗਾ, ਮੇਰੇ ਹਜੇ ਤੱਕ ਤਾਂ ਭਾਈ ਲੱਗੇ ਨਹੀਂ, ਜੇ ਲਹਿ ਜਾਣ, ਨਿਕਲ ਨੁਕਲ ਜਾਣ ਤਾਂ ਕਹਿਣਾ ਕੀ ਹੈ, ਮੇਰੇ ਤਾਂ ਓਰੀਜਨਲ ਆ, ਮੈਂ ਤਾਂ ਫਿਰ ਉਹਨੂੰ ਕੀ ਜਵਾਬ ਦੇਣਾ ਸੀ, ਹੁਣ ਕੀ ਮੱਥਾ ਮਾਰਨਾ, ਹਨਾ, ਜਿਹਦੀ ਸੋਚ ਹੀ ਇਹੋ ਜਿਹੀ ਹੋ ਗਈ। ਆਪਾਂ ਘੱਟ ਹੀ ਟੈਨਸ਼ਨ ਲਈਦੀ ਹੁੰਦੀ ਆ, ਮੈਂ ਜ਼ਿਆਦਾ ਦਿਮਾਗ 'ਤੇ ਨਹੀਂ ਗੱਲ ਨੂੰ ਲਾਉਂਦੀ ਹੁੰਦੀ, ਕਮੈਂਟਾਂ ਕਮੈਂਟਾਂ ਵੱਲ ਸੋਚਦੀ ਨਹੀਂ ਹੁੰਦੀ। ਤੇ ਜਿਹੜੇ ਵਧੀਆ ਵਧੀਆ ਕਮੈਂਟ ਹੁੰਦੇ ਆ, ਕੱਲ੍ਹ ਇੱਕ ਵੀਰ ਦਾ ਫੋਨ ਆਇਆ, ਕਹਿੰਦੇ ਆਖੇ ਤੁਸੀਂ ਕਮੈਂਟਾਂ ਦਾ ਜਵਾਬ ਨਹੀਂ ਦਿੰਦੇ, ਅਸੀਂ ਇੰਨੇ ਕਮੈਂਟ ਕਰਦੇ ਆ ਜੀ। ਮੈਂ ਆਖਿਆ ਵੀਰੇ, ਮੈਂ ਜਵਾਬ ਤਾਂ ਦਿੰਨੀ ਆ, ਪਰ ਰਹਿ ਜਾਂਦੇ ਨੇ ਕਈ, ਹਨਾ, ਤੇ ਪਰ ਉਹ ਮੈਂ ਸਾਰਿਆਂ ਦਾ ਧੰਨਵਾਦ ਭਾਈ ਕਰ ਦਿੰਨੀ ਹੁੰਨੀ ਆ ਕਮੈਂਟਾਂ ਦੇ ਵਿੱਚ, ਇਹਦੇ ਵਿੱਚ, ਰੀਲ ਦੇ ਵਿੱਚ। ਫਿਰ ਇੱਕ ਮੈਂ ਸਪੈਸ਼ਲ ਮਹੀਨੇ ਤੋਂ ਰੀਲ ਬਣਾਉਣੀ ਆ, 15 ਦਿਨਾਂ ਤੋਂ, ਉਹਦੇ ਵਿੱਚ ਮੈਂ ਸਾਰਿਆਂ ਦਾ ਧੰਨਵਾਦ ਕਰ ਦਿੰਨੀ ਹੁੰਨੀ ਆ। ਤੇ ਅੱਜ ਆਪਾਂ ਕੀ ਕੀਤਾ, ਘੰਟਿਆਂ ਦਾ ਕੰਮ, ਮਿੰਟਾਂ ਦਾ ਕੰਮ, ਸੱਚ, ਮਿੰਟਾਂ ਦਾ ਕੰਮ ਤੇ ਘੰਟਿਆਂ 'ਚ ਕੀਤਾ ਹੌਲੀ ਹੌਲੀ। ਮੈਂ ਆਖਿਆ ਚਲੋ ਟਾਈਮ ਪਾਸ ਹੀ ਕਰਨਾ, ਤੇ ਪਹਿਲਾਂ ਪਿਆਜ਼ ਉਹ ਭੁੰਨ ਲਏ ਤੇ ਉਹ ਲਸਣ ਭੁੰਨ ਲਿਆ ਤੇ ਵਿੱਚ ਹੀ ਮੈਂ ਕਹਿੰਦੀ ਟਮਾਟਰ, ਸਾਰਾ ਕਰਕੇ ਨਾ ਇਕੱਠਾ ਲਟਰ ਪਟਰ ਤੇ ਆਪਾਂ ਤਾਂ ਉਹਦੇ ਵਿੱਚ ਕਰਕੇ ਇਹਨੂੰ ਤਲ ਕੇ ਸਮਾਰ ਕੇ ਤੇ ਰਗੜ ਕੇ ਤੇ ਇਹਦਾ ਮਸਾਲਾ ਬਣਾ ਲਿਆ। ਚਲੋ ਮੈਂ ਕਿਹਾ ਆਪਾਂ ਨਾ ਫੀਲਿੰਗ ਜਿਹੀ ਲੈ ਕੇ ਖਾਵਾਂਗੇ, ਚਲੋ ਹਨਾ, ਆਹ ਵੀ ਸਾਰਾ ਇਕੱਠਾ ਕਰਤਾ ਸਾਰਾ ਜੁਗਾੜਮੈਂਟ। ਤੇ ਸੀ ਮੈਂ ਇਕੱਲੀ ਅੱਜ, ਤੇ ਮੈਂ ਆਖਿਆ ਹੁਣ ਆਏਂ ਥੋੜ੍ਹਾ ਭੁੱਖੇ ਥੋੜ੍ਹਾ ਮਰਨਾ, ਜੇ ਹੁਣ ਇਕੱਲੇ ਰਹਿ ਗਏ ਤਾਂ ਆਪਦਾ ਵੀ ਚੰਗਾ ਵਧੀਆ ਹੀ ਬਣਾ ਕੇ ਖਾਵਾਂਗੇ। ਮੈਂ ਚੱਕਿਆ ਤੇ ਆਹ ਸਾਰਾ ਕੁਛ ਕਰਕੇ ਇਕੱਠਾ ਤੇ ਭਾਈ ਮਸਾਲਾ ਮਸੂਲਾ ਜਿਹਾ ਵਧੀਆ ਬਣਾ ਕੇ, ਤੇ ਮੈਂ ਆਖਿਆ ਹੁਣ ਦੇਖੀ ਨਾ, ਜਦੋਂ ਇਕੱਲੇ ਹੋਵੋ ਉਦੋਂ ਤਾਂ ਸਗੋਂ ਥੋੜ੍ਹਾ ਜਿਹਾ ਵੱਧ ਵਧੀਆ ਬਣਾ ਕੇ ਖਾਣਾ ਚਾਹੀਦਾ, ਫੀਲਿੰਗ ਲੈ ਕੇ ਵੀ ਨਾਲ ਹੀ ਬੈਠੇ ਨੇ ਬਈ ਆਪਣੇ, ਹਨਾ। ਆ ਚੱਕੋ ਜੀ, ਮਸਾਲਾ ਆਪਣਾ ਹੋ ਗਿਆ ਤਿਆਰ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਲੂ ਤੇ ਮਟਰ। ਮੈਂ ਕਹਿੰਦੀ ਹਾਂ ਸਬਜ਼ੀ ਵੀ ਬਣ ਗਈ ਤੇ ਨਾਲੇ ਤੁਹਾਡੇ ਨਾਲ ਗੱਲਾਂ ਕਰ ਲਈਆਂ ਤੇ ਨਾਲੇ ਤੁਹਾਨੂੰ ਤੇਜ ਪੱਤੇ ਦਾ ਦੱਸਤਾ ਵੀ ਮੰਜਣ ਕਰਿਆ ਕਰੋ ਇਹਦੇ ਨਾਲ ਤੁਸੀਂ, ਤੇ ਦੰਦ ਚਿੱਟੇ ਹੁੰਦੇ ਆ, ਤੇ ਨਾਲੇ ਭਾਈ ਦੇ ਕਮੈਂਟ ਦਾ ਜਵਾਬ ਦੇਤਾ ਵੀ ਵੀਰਾ ਮੇਰੇ ਉਹ ਦੰਦ ਓਰੀਜਨਲ ਨੇ ਹਜੇ ਤੱਕ ਤਾਂ, ਜੇ ਨਿਕਲ ਜਾਣ ਤਾਂ, ਹੁਣ ਤਾਂ ਉਮਰ ਹੋਈ ਪਈ ਹੈ, ਨਿਕਲ ਜਾਣ ਤਾਂ ਤਾਂ ਵੀ ਕੋਈ ਦੁੱਖ ਨਹੀਂ ਗਾ, ਹਨਾ। ਤੇ ਉਮਰ ਕਿਹੜਾ ਥੋੜ੍ਹੀ ਹੋ ਗਈ।
ਤੇ ਪਰ ਮੈਂ ਕਿਹਾ ਚਲੋ ਉਹਦਾ ਵਿਚਾਰੇ ਦਾ ਵਹਿਮ ਕੱਢ ਦਈਏ, ਨਾਲੇ ਗੱਲਾਂ ਗੱਲਾਂ 'ਚ ਉਹਦਾ ਜਵਾਬ ਦੇ ਦਈਏ, ਨਾਲੇ ਤੁਹਾਡੇ ਨਾਲ ਦੁੱਖ ਸੁੱਖ ਕਰ ਲਈਏ, ਨਾਲੇ ਮੇਰਾ ਜੀਅ ਨਹੀਂ ਲੱਗਦਾ ਸੀ ਇਕੱਲੀ ਦਾ ਅੱਜ, ਤੇ ਮੈਂ ਕਿਹਾ ਚਲੋ ਕਰਦੀ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ, ਨਾਲੇ ਬਣਾਉਣੇ ਆਪਾਂ ਸਬਜ਼ੀ। ਲਓ ਜੀ, ਆਲੂ ਮਟਰ ਹੋ ਗਏ ਆਪਣੇ ਤਿਆਰ। ਤੇ ਆਪਾਂ ਹੁਣ ਮੈਂ ਕਹਿੰਦੀ ਹਾਂ ਵਧੀਆ ਗਾੜ੍ਹੀ ਗਾੜ੍ਹੀ ਬਣੀ ਸਬਜ਼ੀ, ਚੰਗਾ ਵਿੱਚ ਪਾਵਾਂਗੇ ਹੋਰ ਉੱਤੋਂ ਦੀ ਦੇਸੀ ਘਿਓ। ਐ ਨਹੀਂ ਬੀਪੀ ਬੂਪੀ ਵਾਧਾ ਹੁੰਦਾ ਖਾਧੇ ਪੀਤੇ ਤੇ, ਖਾ ਪੀ ਲਿਆ ਕਰੋ ਤੁਸੀਂ, ਹੈ ਨਾ। ਕੀ ਪਤਾ ਸਰੀਰ ਦਾ ਆਪਦੇ ਦਾ ਕਦੋਂ ਕੀ ਹੋ ਜਾਣਾ, ਖਾ ਪੀ ਕੇ ਵਧੀਆ ਮੌਜ ਮਾਰੋ। ਲਓ ਜੀ, ਆਪਾਂ ਥੋੜ੍ਹਾ ਜਿਹਾ ਪਾਣੀ ਪਾਤਾ ਤੇ ਹੁਣ ਇਹਨੂੰ ਆਪਾਂ ਦੇਵਾਂਗੇ ਢੱਕ। ਢੱਕ ਕੇ ਤੇ ਇਹਨੇ ਹੋ ਜਾਣਾ ਹੈਗਾ ਤਿਆਰ ਵਧੀਆ। ਠੀਕ ਹੈ ਜੀ, ਜਦੋਂ ਐਨ ਵਧੀਆ ਹੋ ਗਈ ਸਬਜ਼ੀ ਤਿਆਰ, ਫਿਰ ਆਪਾਂ ਲਾਵਾਂਗੇ ਆਪਦੇ ਗਰਮ ਗਰਮ ਫੁਲਕੇ ਤੇ ਮੈਂ ਕਹਿੰਦੀ ਹਾਂ ਖਾਵਾਂਗੇ। ਆ ਲਓ ਜੀ, ਆਪਣੇ ਹੁਣ ਇੰਨੇ ਕੁ ਪਾਣੀ 'ਚ ਰਿੱਝ ਜਾਣਾ, ਬਾਹਲਾ ਤਾਂ ਨਹੀਂ ਪਾਣੀ ਆਪਾਂ ਰੱਖਣਾ ਤਰੀ ਤੁਰੀ, ਇੰਨੇ ਪਾਣੀ 'ਚ ਇਹਨੇ ਵਧੀਆ ਰਿੱਝ ਜਾਣਾ ਹੈਗਾ। ਤੇ ਲਓ ਜੀ, ਆਪਾਂ ਦੇਤਾ ਜੀ ਉੱਤੇ ਢੱਕਣ। ਤੇ ਵੀਡੀਓ ਕਿਵੇਂ ਲੱਗੀ ਦੱਸਿਓ ਜਰੂਰ ਕਮੈਂਟਾਂ 'ਚ। Okay, bye bye.